ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਅਲੀਪੁਰ, ਜ਼ਿਲ੍ਹਾ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਜਿਹੜਾ ਦੋਸਤੋ ਜੀਰਾ ਇਸ ਪਿੰਡ ਦੇ। ਜੇ ਆਸ-ਪਾਸ ਪਿੰਡਾਂ ਦੀ ਤੇ ਦੋਸਤੋ ਗੱਲ ਕਰੀਏ ਤਾਂ ਇੱਕ ਪਾਸੇ ਦੋਸਤੋ ਵਲਟੋਹਾ, ਇੱਕ ਪਾਸੇ ਦੋਸਤੋ ਮਈਆਂ ਸਿੰਘ ਵਾਲਾ ਤੇ ਨਾਲ ਹੀ ਇਹਦੇ ਦੋਸਤੋ ਨਰੰਗ ਸਿੰਘ ਵਾਲਾ ਇਹਦੇ ਗਵਾਂਢੀ ਪਿੰਡ ਹੈ ਜੀ। ਜਿਹੜੇ ਘਰ ਚ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਇੱਕ ਘਰੇਲੂ ਪਰਿਵਾਰ ਦੇ ਕੋਲੇ ਦੋਸਤੋ ਵੱਛੀਆਂ ਵਿਕਾਊ ਹੈ। ਤਿੰਨ ਵੱਛੀਆਂ ਇਸ ਘਰ ਦੇ ਵਿੱਚੋਂ ਦੋਸਤੋ ਦਿਖਾਉਣੀਆਂ ਤੁਹਾਨੂੰ, ਠੀਕ ਹੈ ਜੀ। ਦੋ ਵੱਛੀਆਂ ਇਹਨਾਂ ਦੇ ਵਿੱਚ ਵੱਡੀਆਂ। ਇਹ ਕੁਛ ਕੁ ਟਾਈਮ ਹੋ ਗਿਆ ਬਾਈ ਹੁਣਾਂ ਨੇ ਸੀਮਨ ਸੂਮਨ ਇਹਨਾਂ ਦੇ ਭਰਾਏ ਹੋਏ ਆ ਜੀ ਦੋਵਾਂ ਵੱਛੀਆਂ ਦੇ, ਠੀਕ ਹੈ ਜੀ। ਇੱਕ ਇਹਨਾਂ ਦੇ ਵਿੱਚ ਛੋਟੀ ਵੱਛੀ ਹੈ, ਉਹ ਵੀ ਤੁਹਾਨੂੰ ਤੋਰ ਫੇਰ ਕੇ ਦਿਖਾ ਦੇਣੀ ਆ। ਬਾਕੀ ਗੱਲਬਾਤ ਸਾਰੀ ਬਾਈ ਨਾਲ ਕਰਾਂਗੇ, ਰੇਟ ਬਿਲਕੁਲ ਜਾਇਜ਼ ਜੇ ਹੋਣਗੇ ਇਹਨਾਂ ਦੇ, ਤੇ ਜਿਹੜੀ ਵੱਛੀ ਤੁਹਾਨੂੰ ਜਚੂਗੀ ਉਹਦੀ ਬਣਦੀ ਤਸੱਲੀ ਕਰਕੇ ਤੁਸੀਂ ਖਰੀਦ ਲਿਓ। ਤੇ ਬਾਕੀ ਗੱਲਬਾਤ ਆਓ ਬਾਈ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ, ਨਾਮ ਦੱਸਿਓ ਆਪਣਾ।
ਨਾਮ ਜੋਬਨ।
ਪਿੰਡ ਆਪਣਾ ਅਲੀਪੁਰ, ਹਨਾ?
ਅਲੀਪੁਰ।
ਠੀਕ ਹੈ। ਅੱਛਾ, ਜਿਹੜੀਆਂ ਵੱਛੀਆਂ ਆਪਾਂ ਵਿਕਾਊ ਕੀਤੀਆਂ ਅੱਜ, ਇਹ ਆਪਣੀ ਘਰ ਦੀਆਂ ਜਾਂ ਖਰੀਦੀਆਂ ਹੋਈਆਂ?
ਹਾਂਜੀ ਹਾਂਜੀ, ਘਰ ਦੀਆਂ ਹੀ ਹੈ।
ਘਰ ਦੀਆਂ ਸਾਰੀਆਂ?
ਹਾਂਜੀ ਹਾਂਜੀ, ਘਰ ਦੀਆਂ।
ਠੀਕ ਹੈ, ਪਸ਼ੂਆਂ ਦੀ ਤੰਗੀ ਕਾਰਨ ਵੀ ਜ਼ਿਆਦਾ ਹੋਣ ਕਾਰਨ ਹਨਾ ਵੇਚਣੀ।
ਹਾਂਜੀ ਹਾਂਜੀ, ਜ਼ਿਆਦਾ
ਠੀਕ ਹੈ। ਅੱਛਾ, ਜਿਹੜੀ ਪਹਿਲੇ ਨੰਬਰ ਤੇ ਇਹ ਵੱਛੀ ਖੜੀ ਹੈ, ਕਿੰਨੇ ਕੁ ਟਾਈਮ ਦੀ ਹੋਊਗੀ ਇਹ?
ਇਹ ਦੋ ਦੰਦ ਆ ਜੀ ਮੂੰਹ।
ਦੋ ਦੰਦ ਹੋ ਗਈ ਹੈ?
ਹਾਂਜੀ, 2 ਕੁ ਸਾਲਾਂ ਦੀ ਆ।
ਠੀਕ ਹੈ। ਅੱਛਾ, ਬਰੀਡ ਦੇ ਵਿੱਚ ਵੇਖੀਏ ਤਾਂ ਕਿਹੜੀ?
ਇਹ ਜਰਸੀ ਚ ਆ ਜਾਂਦੀ ਹੈ। ਹਾਂਜੀ, ਜਰਸੀ।
ਜਰਸੀ ਚ ਆ ਗਈ? ਪਿਓਰ ਚ ਕਿ ਹੈਗੀ ਥੋੜੀ ਜਿਹੀ ਮਿਕਸ ਇਹ?
ਨਹੀਂ ਨਹੀਂ, ਪਿਓਰ ਹੀ ਜਰਸੀ ਚ ਆ ਜਾਂਦੀ ਹੈ।
ਠੀਕ ਹੈ। ਅੱਛਾ, ਖੋਲ ਇਹਨੂੰ ਮਾੜਾ ਜਿਹਾ ਗੇੜਾ ਕਢਾ ਕੇ ਤੇ ਦੇਖ ਲਈਏ ਤੋਰ ਫੇਰ ਕੇ। ਅੱਛਾ, ਸੀਮਨ ਆਪਾਂ ਗੱਲ ਕਰਦੇ ਸੀ, ਕਿੰਨੇ ਦਿਨ ਹੋ ਗਏ ਇਹਨੂੰ ਲੱਗੇ ਨੂੰ ਟੀਕਾ ਭਰਾਏ ਨੂੰ?
ਇਹਨੂੰ 15 ਕੁ ਦਿਨ ਹੋ ਗਏ ਸੀਮਨ ਭਰਾਏ ਨੂੰ।
15 ਦਿਨ?
ਹਾਂਜੀ।
ਠੀਕ ਹੈ ਦੋਸਤੋ, 15 ਦਿਨ ਇਸ ਵੱਛੀ ਨੂੰ ਹੋ ਗਏ ਆ ਜੀ ਟੀਕਾ ਭਰਾਏ ਨੂੰ, ਠੀਕ ਹੈ। ਗਾਹਾਂ ਕਿਸਮਤ ਹੈ, ਜੇ ਰਹਿ ਜੇ ਤੇ ਨਾ ਰਵੇ ਉਹ ਅਗਲੇ ਦੀ ਕਿਸਮਤ ਹੈ। ਦੋਸਤੋ, ਇੱਥੋਂ ਬਾਈ ਹੁਣਾਂ ਨੇ ਟੀਕਾ ਭਰਾਇਆ ਹੋਇਆ ਇਹ, ਠੀਕ ਹੈ।
ਜਰਸੀ ਦਾ ਟੀਕਾ ਲੱਗਾ ਜੀ।
ਜਰਸੀ ਬਰੀਡ ਮੈਨੂੰ ਲੱਗਦਾ ਵੀ ਇਹਦੇ ਵਿੱਚ ਜ਼ਿਆਦਾ ਹੈ ਥੋੜੀ ਜੀ, ਪਿਓਰ ਦੇ ਵਿੱਚ ਤਾਂ ਨਹੀਂ ਆਪਾਂ ਕਹਿ ਸਕਦੇ, ਠੀਕ ਹੈ। ਇਹ ਥਣ ਥੁਣ ਚਾਰ ਚਾਰ ਹੀ ਹੋਣਗੇ ਇਹਨਾਂ ਦੇ ਥਣ ਤਾਂ?
ਹਾਂਜੀ ਹਾਂਜੀ, ਚਾਰ ਚਾਰ ਹੀ ਹੈ, ਗਰੰਟੀ ਹੈ ਜੀ।
ਠੀਕ ਹੈ। ਅੱਛਾ, ਰੇਟ ਰੂਟ ਇਹਨਾਂ ਦੇ ਕੀ ਹੈ?
ਇਹਦਾ ਜੀ ਆਪਾਂ 20,000 ਰੁਪਈਆ ਮੁੱਲ ਆ।
20,000?
ਹਾਂਜੀ।
ਅੱਛਾ, ਮਾਣ ਤਾਣ ਕਿੰਨਾ ਕੁ ਹੋ ਜਾਊਗਾ? ਹੋ ਜਾਊਗਾ ਖੁੱਲਾ ਡੁੱਲਾ?
ਮਾਨ ਤਾਨ ਮੌਕੇ ਤੇ ਕਰ ਦਾਂਗੇ।
ਠੀਕ ਹੈ ਦੋਸਤੋ, ਮਾਣ ਤਾਣ ਪ੍ਰੋਪਰ ਹੋ ਜਾਊਗਾ ਜੀ, ਠੀਕ ਹੈ, 20,000 ਦੇ ਵਿੱਚੋਂ।
ਹਾਂਜੀ।
ਤੇ ਦੂਜੇ ਨੰਬਰ ਤੇ ਇੱਕ ਇਹ ਲਿੱਸੀ ਵਾਲੀ ਹਨਾ ਵੱਛੀ?
ਹਾਂਜੀ, ਇਹ ਥੋੜੀ ਜਿਹੀ ਲੱਸੀ ਆ। ਇਹ ਵੀ ਦੋ ਦੰਦ ਆ।
ਠੀਕ ਹੈ, ਇਹ ਵੀ ਜਰਸੀ ਦੇ ਵਿੱਚ ਹੀ ਆ ਗਈ ਹਨਾ?
ਹਾਂਜੀ।
ਇਹਦੇ ਵੀ ਸੀਮਨ ਭਰਾਇਆ ਹੋਇਆ?
ਹਾਂਜੀ, ਇਹਨੂੰ 20 ਦਿਨ ਹੋ ਗਏ ਆ।
20 ਦਿਨ ਹੋ ਗਏ?
ਹਾਂਜੀ, ਇਹਨੂੰ ਸੀਮਨ ਭਰਾਏ ਨੂੰ 20 ਦਿਨ ਹੋ ਗਏ।
ਠੀਕ ਹੈ, ਟੀਕਾ ਹੀ ਭਰਾਇਆ ਇਹਦੇ ਵੀ ਹਨਾ?
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ, ਖੋਲ ਇਹਦਾ ਵੀ ਕਢਾ ਗੇੜਾ। ਲਾਲ ਰੰਗ ਦੇ ਵਿੱਚ ਹੈ ਦੋਸਤੋ ਇਹ, ਜਰਸੀ ਦੇ ਵਿੱਚ ਤੁਸੀਂ ਮੰਨ ਸਕਦੇ ਹੋ ਉਹਨੂੰ, ਠੀਕ ਹੈ। 20 ਕੁ ਦਿਨ ਬਾਈ ਹੁਣੀ ਕਹਿੰਦੇ ਆ ਵੀ ਸੀਮਨ ਭਰਾਏ ਨੂੰ 20 ਕੁ ਦਿਨ ਹੋ ਗਏ ਇਹਨੂੰ ਟੀਕਾ ਭਰਾਏ ਨੂੰ, ਠੀਕ ਹੈ। ਥੋੜੀ ਜਿਹੀ ਲਿੱਸੀ ਆ, ਜਦੋਂ ਸੰਭ ਗਈ ਤੇ ਵੱਛੀ ਰਾਜੀ ਹੋ ਗਈ ਇਹ, ਤਾਂ ਵੱਛੀ ਇਹ ਵੀ ਸੋਹਣੀ ਬਣ ਜਾਣੀ ਹੈ, ਠੀਕ ਹੈ। ਪਸ਼ੂ ਜ਼ਿਆਦਾ ਹੋਣ ਕਾਰਨ, ਪੱਠੇ ਪੁੱਠਿਆਂ ਦੀ ਥੋੜੀ ਜਿਹੀ ਦਿੱਕਤ ਕਾਰਨ ਬਾਈ ਹੁਣਾਂ ਨੇ ਇਹ ਵੱਛੀਆਂ ਵੇਚਣੀਆਂ, ਠੀਕ ਹੈ ਜੀ।
ਥਾਣ ਇਹਦੀ ਵੀ ਚਾਰ ਹੀ ਹੈ।
ਇਹਨੂੰ ਦੋਸਤੋ ਇਹ ਫਿਰ ਕਿੰਨੇ ਕੁ ਟਾਈਮ ਦੀ ਹੋਊਗੀ ਇਹ?
ਇਹ ਵੀ ਦੋ ਦੰਦ ਹੀ ਆ ਮੂੰਹ ਜੀ, 2 ਸਾਲ ਦੀ ਹੋ।
ਅੱਛਾ, 2 ਸਾਲ ਦੀ ਹੈ ਜੀ।
ਹਾਂਜੀ।
ਅੱਛਾ, ਇਹ ਘੱਟ ਸੰਭੀ ਹੈ ਨਾ ਥੋੜੀ ਜਿਹੀ।
ਹਾਂਜੀ ਹਾਂਜੀ, ਘੱਟ ਸਮਝ ਇਹਦਾ 13,000 ਰੁਪਇਆ।
ਅੱਛਾ, ਇਹਦਾ ਰੇਟ ਰੂਟ? 13,000?
ਹਾਂਜੀ।
ਠੀਕ ਹੈ ਦੋਸਤੋ, 13,000 ਇਸ ਵੱਛੀ ਦਾ ਰੇਟ।
ਜੇ ਜੋੜਾ ਕੋਈ ਲਊ ਦੋਵਾਂ ਦਾ ਮਾਨਤਾਨ ਜ਼ਿਆਦਾ ਕਰ ਦਾਂਗੇ ਆਪਾਂ।
ਅੱਛਾ, ਠੀਕ ਹੈ ਦੋਸਤੋ, ਜੇ ਕਿਸੇ ਵੀਰ ਭਰਾ ਨੂੰ ਜੋੜਾ ਹੀ ਪਸੰਦ ਆਉਂਦਾ ਹੈ ਤਾਂ ਮਾਣ ਤਾਣ ਉਹਦੇ ਵਿੱਚੋਂ ਖੁੱਲਾ ਡੁੱਲਾ ਹੋ ਜਾਊਗਾ। ਇੱਕ ਜਿਹੜੀ ਤੀਜੇ ਨੰਬਰ ਤੇ ਹੈ ਵੱਛੀ, ਇਹ ਕਿਹੜੀ ਨਸਲ ਚ ਆ ਜਾਂਦੀ ਹੈ?
ਇਹ ਗਰਲੈਂਡੋ ਚ ਆ ਜਾਂਦੀ ਹੈ।
ਅੱਛਾ, ਇਹ ਕਿੰਨੇ ਕੁ ਟਾਈਮ ਦੀ ਹੋਊਗੀ ਇਹ?
ਇਹ ਖੀਰੀ ਆ ਵੱਛੀ ਅਜੇ 8-9 ਮਹੀਨਿਆਂ ਦੀ ਹੋਊਗੀ, ਸਾਲ ਦੇ ਲਾਗੇ ਬੰਨੇ ਹੋਊਗੀ।
8 9। ਠੀਕ ਹੈ। ਇਹ ਅੱਛਾ, ਇਹਨਾਂ ਦੀਆਂ ਮਾਵਾਂ ਮੂਵਾਂ ਹੈਗੀਆਂ, ਦੁੱਧ ਦੁੱਧ ਵਧੀਆ ਹੈਗਾ ਉਹਨਾਂ ਦਾ?
ਹਾਂਜੀ।
ਠੀਕ ਹੈ, ਖੋਲੀ ਇਹਨੂੰ ਵੀ ਮਾੜੀ ਜੀ। ਦੋਸਤੋ, ਗਰਲੈਂਡੋ ਨਸਲ ਦੇ ਵਿੱਚ ਇਹ ਵੱਛੀ ਤੁਹਾਨੂੰ ਦਿਖਾ ਰਿਹਾ ਮੈਂ। ਠੀਕ ਹੈ।
ਥਣ ਬਹੁਤ ਵਧੀਆ ਇਹਦੇ ਵਿਚਾਰ।
ਅੱਛਾ, 8-9 ਮਹੀਨੇ ਬਾਈ ਉਮਰ ਦੱਸਦਾ ਹੈ। ਵੈਸੇ ਸੋਹਣੀ ਹੈ ਵੱਛੀ ਇਹ, ਸੰਭ ਗਈ ਤਾਂ ਸੋਹਣੀ ਗਾਂ ਤਿਆਰ ਹੋ ਜਾਣੀ ਹੈ। ਤੇ ਇਹਦਾ ਰੇਟ ਬਾਈ ਕੀ ਸੋਚਿਆ?
ਇਹਦਾ ਹੀ 9000 ਰੁਪਇਆ।
9000?
ਹਾਂਜੀ।
ਠੀਕ ਹੈ ਦੋਸਤੋ, 9000 ਰੇਟ। ਥਣ ਇਹਨਾਂ ਵੱਛੀਆਂ ਦੇ ਚਾਰ, ਤਿੰਨਾਂ ਦੇ ਚਾਰ ਚਾਰ ਥਣ ਹੋਣਗੇ ਤੇ ਸਾਫ ਸੁਥਰੇ ਹੋਣਗੇ।
ਕਿਸੇ ਦੇ ਫੂਡ ਛਾਂਗ ਨਹੀਂ ਹੋਊਗੀ, ਚਾਰ ਚਾਰ ਗਰੰਟੀ ਆ ਥਣ ਹੋਣਗੇ।
ਠੀਕ ਹੈ। ਅੱਛਾ, ਜਿਹੜੇ ਰੇਟ ਦੱਸੇ ਇਹਦੇ ਵਿੱਚੋਂ ਮੌਕੇ ਦੇ ਉੱਤੇ ਹੋ ਜਾਊਗਾ ਲੈਸ?
ਹਾਂਜੀ, ਮੌਕੇ ਤੇ ਹੋ ਜਾਊ ਮਾਨਤਾਨ।
ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ।